ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਸਾਡੇ ਦੋਨਾਂ ਵੱਲੋਂ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਸਾਡੇ YouTube channel.
busy schedule ਚੱਲ ਰਿਹਾ ਮੈਰਿਜਾਂ ਦਾ ਬਹੁਤ ਜ਼ਿਆਦਾ ਤੇ ਸਾਡਾ ਜੋ ਜੋ ਵੀ ਥੱਕਿਆ ਪਿਆ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਮੈਰਿਜ ਲਗਾਤਾਰ ਹੀ ਨੇ ਹਨਾ।
Busy schedule ਚੱਲ ਰਿਹਾ।
ਤਾਂ ਫਿਰ ਸਾਨੂੰ ਐਵੇਂ ਅੱਜ ਜੋ ਜੋ ਦੀ ਮਾਲਿਸ਼ ਕਰਦੇ ਆਪਾਂ।
ਕੱਲ ਨਵਾਤਾ ਸੀ, ਅੱਜ ਨਵਾਉਂਦੇ ਨਹੀਂ।
ਬਸ ਹੁਣ ਦੂਜੇ ਤੀਜੇ ਦਿਨ ਇਹਦੀ ਮਾਲਿਸ਼ ਕਰਿਆ ਕਰਾਂਗੇ ਹਨਾ।
ਤੀਜੇ ਦਿਨ ਹੀ ਨਵਾਇਆ ਕਰਾਂਗੇ ਉਹ ਵੀ।
ਤੇ ਮਾਲਿਸ਼ ਲਈ ਅਸੀਂ ਲਿਆਂਦਾ ਹੋਇਆ ਸ਼ੁੱਧ ਕੋਕੋਨਟ ਤੇ ਸ਼ੁੱਧ ਬਦਾਮਾਂ ਦਾ ਤੇਲ। ਸਾਡੇ ਬਰਨਾਲੇ ਆਪ ਕੱਢਦੇ ਨੇ ਮਸ਼ੀਨ ਤੇ, ਉਹਨਾਂ ਨੇ ਲਾਈ ਵੀ ਹੈ ਘਰੇ।
ਹੂੰ
ਤੇ ਥੋੜਾ ਜਿਹਾ ਮਹਿੰਗਾ ਤਾਂ ਦਿੰਦੇ ਆ, ਬਾਹਲਾ ਵੀ ਨੀ ਮਹਿੰਗਾ ਹੁੰਦਾ, ਬਟ ਕੁਆਲਿਟੀ ਆ ਹਨਾ ਮਨਪ੍ਰੀਤ?
ਆ ਉਦੋਂ ਦੇ ਨਾ ਇਹਦੇ ਸਕਿਨ ਤੇ ਮਾੜੇ ਮੋਟੇ ਦਾਣੇ ਜਿਹੇ ਸੀਗੇ, ਸਾਰੇ ਹਟ ਗਏ।
ਹਮ, ਕਿਉਂਕਿ ਸ਼ੁੱਧ ਤੇਲ ਆ ਇਹ।
ਹਾਂ, ਫਰਕ ਤਾਂ ਪੈਂਦਾ।
ਤੇ
ਵਿਆਹ ਹੈਗੇ ਨੇ ਅੱਜ ਦੋ।
ਬਟ ਅਸੀਂ ਸ਼ਾਇਦ ਇੱਕ ਤੇ ਜਾਇਆ ਜਾਵੇ ਸਾਥੋਂ, ਕਿਉਂਕਿ ਦੋਨਾਂ, ਇੱਕ ਮਨਿੰਦਰ ਦਾ ਵਿਆਹ ਗਾ ਤੇ ਇੱਕ ਮਨਪ੍ਰੀਤ ਦੀ ਮਾਸ ਭੂਆ ਦੀ ਕੁੜੀ ਦਾ ਵਿਆਹ ਗਾ।
ਇੱਕ ਅਮਰਿੰਦਰ ਦਾ ਵਿਆਹ ਵਾ।
ਜੇ ਤਾਂ ਇੱਕ ਤਾਂ ਵਿਆਹਾਂ 'ਚ ਡਿਫਰੈਂਸ ਵਾਲਾ ਦੋਨਾਂ 'ਚ, ਐ ਸਮਝ ਲਓ ਵੀ ਅੱਸੀ ਨੱਬੇ ਕਿਲੋਮੀਟਰ ਦਾ ਫਰਕ ਆ। ਜੇ ਤਾਂ ਹੁੰਦਾ ਵੀਹ ਤੀਹ ਦਾ, ਫਿਰ ਤਾਂ ਅਸੀਂ ਦੋਨੇ ਅਟੈਂਡ ਕਰ ਲੈਂਦੇ।
ਫਿਰ ਅਸੀਂ ਦੋਨੇ ਵਿਆਹ ਅਟੈਂਡ ਕਰ ਲੈਂਦੇ।
ਬਟ ਹੁਣ ਦੇਖਦੇ ਹਾਂ ਕੀ ਬਣਦਾ, ਚਾਂਸ ਤਾਂ ਆਈ ਆ, ਕਿਉਂਕਿ ਇੱਥੋਂ ਇੱਕ ਦੋ ਵਜੇ ਤਾਂ ਜਾਵਾਂਗੇ ਪੈਲਸ 'ਚ, ਬਾਰਾਂ ਇੱਕ ਵਜੇ ਤਾਂ ਫਿਰ ਕਿੱਥੇ ਟਾਈਮ ਨਹੀਂ ਰਹਿੰਦਾ।
ਦੇਖਦੇ ਹਾਂ ਬਾਕੀ ਰੈਡੀ ਹੋ ਕੇ ਕੀ ਬਣਦਾ ਵੀ ਟਾਈਮ ਤੇ।
ਹਾਂ।
ਜੇ ਤਾਂ ਇੱਧਰਲੀ ਬਰਾਤ ਲੇਟ ਹੋਈ, ਜਾ ਕੇ ਪਤਾ ਲੱਗੂ, ਫਿਰ ਤਾਂ ਨਹੀਂ ਸਾਡੇ ਤੋਂ ਜਾਇਆ ਜਾਂਦਾ।
ਹੂੰ, ਫਿਰ ਤਾਂ ਨਹੀਂ ਜਾਇਆ ਜਾਣਾ।
ਜੇ ਇੱਧਰਲੀ ਬਰਾਤ ਟਾਈਮ ਨਾਲ ਆ ਗਈ, ਫਿਰ ਆਏ ਆ ਵੀ ਉੱਧਰ ਅਸੀਂ ਡੋਲੀ ਤੱਕ ਰੁਕ ਜਾਂਗੇ, ਵੀ ਉੱਧਰੋਂ ਆ ਜਾਂਗੇ।
ਹਾਂ,
ਆਹ ਚੀਜ਼ ਹੋ ਸਕਦੀ ਆ। ਬਾਕੀ ਕੋਈ ਪਤਾ ਨਹੀਂ, ਐ ਨਹੀਂ ਪਤਾ ਦੋਨੇ ਵਿਆਹ ਅਟੈਂਡ ਹੋ ਜਾਣ, ਐ ਨਹੀਂ ਪਤਾ ਇੱਕੋ ਹੀ ਹੋਵੇ।
ਤਾਂ ਇਹ ਅਟੈਂਡ ਤਾਂ ਹੋਣਗੇ ਜੇ ਹੁਣ ਆਪਾਂ ਟਾਈਮ ਨਾਲ ਨਾ ਆਵਾਂਗੇ।
ਟਾਈਮ ਨਾਲ ਨਾ ਹੋ, ਚਲੋ ਫਿਰ ਰੈਡੀ ਹੋ।
ਚਲੋ, ਇਹ ਤਾਂ ਪੱਗ ਪੁੱਗ ਬੰਨ ਕੇ ਹੋ ਗਿਆ ਰੈਡੀ ਤੇ ਆਪਣਾ ਕੋਟ ਜਿਹੜਾ ਇੱਧਰ ਆ ਪਿਆ, ਠੀਕ ਹੈ। ਬੂਟ ਬਾਟ ਆਪਾਂ ਚੱਕ ਲਏ ਤੇ ਇਹਨਾਂ ਨੇ ਮ, ਜਿਹੜਾ ਮੇਨ ਬੰਦਾ ਹੁੰਦਾ ਕੁੜੀਆਂ ਦਾ,
ਤੇ ਮੈਂ ਜਾ ਰਹੀ ਹਾਂ ਰੈਡੀ ਹੋਣ। ਦੋ ਦਿਨ ਦੀ ਲੁੱਕ ਤੁਸੀਂ ਦੇਖ ਲਈ, ਅੱਜ ਦੀ ਲੁੱਕ ਤੁਸੀਂ ਦੇਖ ਲਿਓ।
ਕੁੜੀਆਂ ਦਾ ਮੁੱਦਾ ਵੱਡਾ ਹੁੰਦਾ, ਸਾਡਾ ਤਾਂ ਹੀ ਸਰ ਜਾਂਦਾ ਹੁੰਦਾ ਮੇਕਅਪ ਮੂਕਅਪ ਤੋਂ ਬਿਨਾਂ।
ਤੇ ਤੁਸੀਂ ਇਹਨੂੰ ਫੜੋਗੇ ਫਿਰ ਜੇ ਰੋਣ ਲੱਗਿਆ ਮੇਰੇ ਕੋਲ ਲਿਆ।
ਤੇ ਆਪਾਂ ਆ ਗਏ ਆ ਗੁੰਜਨ ਬਿਊਟੀ ਵਰਲਡ। ਇੱਥੋਂ ਦੇਖ ਨਹੀਂ ਰਿਹਾ ਮਨਪ੍ਰੀਤ, ਅੰਦਰ ਜਾ ਕੇ ਦਿਖਾ ਦੂੰ ਤੁਹਾਨੂੰ।
ਅੰਦਰ ਜਾ ਕੇ ਦਿਖਾ ਦੂੰਗਾ।
ਠੀਕ ਹੈ, ਤਪੇ ਸੈਲੂਨ ਆ, ਬਹੁਤ ਸੋਹਣਾ ਮੇਕਅਪ ਹੈ ਗੁੰਜਨ ਦਾ। ਤੇ ਹੁਣ ਮਨਪ੍ਰੀਤ ਨੇ ਸਾਰਿਆਂ ਨੂੰ ਪਹਿਲੀ ਲੁੱਕ ਵੀ, ਪਹਿਲੀ ਵਾਰ ਵੀ ਮਨਪ੍ਰੀਤ ਇੱਥੋਂ ਹੀ ਤਿਆਰ ਹੋਈ ਸੀ ਹਨਾ।
ਸਭ ਤੋਂ ਪਹਿਲਾਂ ਜ਼ਿੰਦਗੀ ਦੇ ਵਿੱਚ।
ਜਦੋਂ ਕਿਸੇ ਪਾਰਲਰ ਤੋਂ ਤਿਆਰ ਹੋਈ ਸੀ ਤਾਂ ਇੱਥੋਂ ਹੀ ਤਿਆਰ ਹੋਈ ਸੀ। ਤਾਂ ਇਹਦਾ ਮੇਕਅਪ ਇਹਨੂੰ ਪਸੰਦ ਆ। ਤੇ ਹੁਣ
ਪਹਿਲਾਂ ਤੋਂ ਹੀ ਪਸੰਦ ਆ ਮੈਨੂੰ ਮੇਕਅਪ, ਬਹੁਤ ਜ਼ਿਆਦਾ ਵਧੀਆ ਲੱਗਦਾ।
ਹੂੰ ਯਾਨੀ ਕਿ ਜਿਹੜਾ ਆਰਟਿਸਟ ਵਧੀਆ ਮੇਕਅਪ ਕਰਦਾ, ਇਹਨੂੰ ਸਾਰੇ ਪਸੰਦ ਨੇ।
ਹਾਂ, ਮੈਨੂੰ ਜਿਹੜੇ ਜਿਹੜੇ ਵਧੀਆ ਕਰਦੇ ਨੇ ਨਾ ਮੇਕਅਪ ਆਰਟਿਸਟ, ਉਹ ਸਾਰੇ ਪਸੰਦ।
ਹਾਂ ਹਾਂ, ਇਹ ਸਾਡੇ ਏਰੀਏ ਦੇ ਨੇ, ਲੋਕਲ ਨੇ, ਸਾਡੇ ਤੋਂ ਦੋ ਤਿੰਨ ਕਿਲੋਮੀਟਰ ਦੂਰ ਨੇ, ਤਾਂ ਅਸੀਂ ਇੱਥੇ ਆਵਾਂ ਜਾਂਦੇ ਹਾਂ।
ਹਾਂ, ਤਾਂ ਅਸੀਂ ਇੱਥੇ ਹੁਣ ਤੁਸੀਂ ਜੁਝਾਰ ਫੜੋ,
ਤੇ ਚਲੋ ਫਿਰ ਜੁਝਾਰ ਨੂੰ ਮੈਂ ਹੁਣ ਫੜਦਾ, ਦੇਖਦਾ ਜੇ ਮੇਰੇ ਕੋਲ ਟਿਕੂਗਾ ਤੇ ਤੂੰ ਜਾ ਕੇ ਕਰਾ ਲਾ ਮੇਕਅਪ ਭਾਈ ਆਪਦਾ।
ਟਿਕ ਜੂਗਾ। ਓਕੇ, ਆ ਲਓ।
ਲੈ ਵੀ ਵੀਰੋ, ਪੂਰਾ ਡੇਢ ਘੰਟਾ ਹੋ ਗਿਆ ਇੱਥੇ ਬੈਠੇ ਨੂੰ, ਬਾਰਾਂ ਵੱਜ ਗਏ, ਹਜੇ ਤੱਕ ਮੈਡਮ ਜੀ ਤਿਆਰ ਹੋ ਕੇ ਅੰਦਰੋਂ ਬਾਹਰ ਨਹੀਂ ਆਏ। ਇੱਕ ਤਾਂ ਮੈਨੂੰ ਇਹਨਾਂ ਦਾ ਇਹ ਨਹੀਂ ਸਿਸਟਮ ਵਧੀਆ ਲੱਗਦਾ ਹੁੰਦਾ ਵੀ ਯਾਰ ਘਰੇ ਤੁਸੀਂ ਪੰਦਰਾਂ ਮਿੰਟ ਲਾਉਣੇ ਹੋ, ਇੱਥੇ ਚਲੋ ਵੱਧ ਤੋਂ ਵੱਧ ਅੱਧਾ ਘੰਟਾ ਲਵਾ ਲਓ। ਐਡਾ ਵੀ ਬਾਹਲਾ ਪਤਾ ਨਹੀਂ ਜਿਹੜੇ ਸੈਲੂਨ ਵਾਲੇ ਵੀ ਹੁੰਦੇ ਆ ਨਾ, ਥੋੜ੍ਹਾ ਜਿਹਾ ਬਿਜੀ ਹੁੰਦੇ ਹੋਣਗੇ ਜਾਂ ਤਾਂ ਕਲਾਇੰਟ ਹੁੰਦੇ ਹੋਣਗੇ ਮੂਹਰੇ, ਕਿਉਂਕਿ ਆਪਾਂ ਕਿਹੜਾ ਅੰਦਰ ਜਾਂਦੇ, ਆਪਾਂ ਤਾਂ ਬਾਹਰ ਬੈਠਣ ਵਾਲੇ ਆ। ਟਾਈਮ ਬਹੁਤ ਲੱਗਦਾ ਯਾਰ, ਹੋਰ ਗੱਲਾਂ ਹੀ ਗੱਲਾਂ। ਚਲੋ ਮੈਂ ਤਾਂ ਬਲੌਗ ਐਡਿਟ ਕਰਨਾ ਸੀ, ਮੇਰਾ ਤਾਂ ਟਾਈਮ ਲੰਘ ਗਿਆ। ਜਿਹੜੇ ਬੰਦੇ ਊਂ ਬੈਠੇ ਰਹਿੰਦੇ ਆ ਬਈ, ਬਹੁਤ ਔਖਾ ਹੋਵੇ ਬਹਿਣਾ ਐਵੇਂ ਹੋਣ ਲੱਗੀ। ਜੇ ਆਹ ਫੋਨ ਨਾ ਹੁੰਦੇ ਫਿਰ ਤਾਂ ਜਮੀ ਨਹੀਂ ਬੈਠਾ ਜਾਂਦਾ। ਚਲ ਬੰਦਾ ਇਹਤੇ ਰੀਲਾਂ ਰੂਲਾਂ ਦੇਖੀ ਜਾਂਦਾ ਬੈਠਾ ਹਨਾ, ਟਾਈਮ ਲੰਘ ਜਾਂਦਾ, ਕੋਈ ਮੂਵੀ ਲਾ ਲੈਂਦਾ ਵਾ। ਚਲੋ ਤੇ ਹੁਣ ਆਪਾਂ ਮਿਲਦੇ ਹਾਂ ਜਲਦੀ ਮਨਪ੍ਰੀਤ ਨੂੰ ਰੈਡੀ ਹੋ ਜਾਣ, ਫਿਰ ਬੁਟੀਕ ਤੇ ਜਾ ਕੇ ਇਹਨੇ ਸੂਟ ਚੱਕਣਾ ਉਹ ਤੋਂ ਬੁਟੀਕ ਤੋਂ, ਤੇ ਮੈਂ ਵੀ ਬੁਟੀਕ ਤੇ ਜਾ ਕੇ ਕੱਪੜੇ ਪਾ ਲੂੰ। ਫਿਰ ਇੱਕ ਕੰਮ ਕਰਨਾ, ਅਸੀਂ ਘੱਟੋ ਘੱਟ ਦੋ ਵਜੇ ਨੂੰ ਜਾਵਾਂਗੇ। ਹਾਂਜੀ, ਤੇ ਮਨਪ੍ਰੀਤ ਅੱਧ ਪਚੱਧੀ ਰੈਡੀ ਹੋ ਗਈ, ਹੁਣ ਇਹਨੇ ਸੂਟ ਪਾ ਕੇ ਆਉਣਾ।
ਹੂੰ, ਸੂਟ ਪਾਉਣਾ ਮੈਂ ਬੁਟੀਕ ਤੇ ਜਾ ਕੇ।
ਮੇਕਅਪ ਇਹਦਾ ਹੋ ਗਿਆ ਤੇ ਹੁਣ ਆਪਾਂ ਭੂਆ ਜੀ ਨੂੰ ਬਿਠਾਉਣਾ ਇੱਥੋਂ, ਠੀਕ ਹੈ? ਤੇ ਫਿਰ ਆਪਾਂ ਚੱਲਦੇ ਹਾਂ ਬੁਟੀਕ ਤੇ, ਉੱਥੋਂ ਆਪਾਂ ਸੂਟ ਚੱਕ ਕੇ ਹਨਾ ਜਲਦੀ ਦੇ ਨਾਲ। ਪਹੁੰਚ ਗਏ ਆਪਾਂ ਪੈਲਸ 'ਚ, ਤੇ ਇੱਧਰ ਮਨਪ੍ਰੀਤ ਨੇ ਚਾਰ ਪੰਜ ਪਲੇਟਾਂ ਦੇਖ ਲਾ ਸਾਰੀਆਂ ਇਹਨੇ ਖਾਲੀ ਕਰੀਆਂ ਕੱਲੀ ਨੇ, ਇਹਨੇ ਤੇ ਜੁਝਾਰ ਨੇ। ਇੱਧਰ ਹੈਪੀ ਆ ਫਰੋਮ ਡੈਕ, ਮਨਪ੍ਰੀਤ ਦਾ ਭਾਈ, ਤੇ ਕਾ ਆ ਗਿਆ, ਇਹ ਵੀ ਮਨਪ੍ਰੀਤ ਦਾ ਭਾਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੂਆ ਦਾ ਮੁੰਡਾ ਜੀ ਆਪਣੀ ਦਾ।
ਹਾਂ,
ਉਹਦੇ ਹੱਥੇ ਚਮਚੇ।
ਕਿਵੇਂ ਆ? ਠੀਕ ਆ?
ਠੀਕ ਹੈ, ਠੀਕ ਹੈ, ਠੀਕ ਹੈ।
ਧਰ ਦੇ, ਆ ਜਾ ਇੱਧਰ, ਦੇ ਇਹਨਾਂ ਨੂੰ ਦੇ, ਇੱਕ ਇੱਕ ਪੀਸ ਹੋਰ ਧਰ ਦੇ।
ਹੱਦ ਹੀ ਹੋ ਗਈ, ਮੂੰਹ ਤਾਂ ਫਿਰ ਸਾਫ਼ ਕਰਾਉਣਾ ਪਊ।
ਲਓ, ਜੁਝਾਰ ਦਾ ਖਾਣਾ ਦਾਣਾ ਵੀ ਹੋ ਗਿਆ। ਜੁਝਾਰ ਦੇ ਆ ਰਹੇ ਦੰਦ, ਤਾਂ ਹੁਣ ਇਹ ਰਿਹਾੜ ਕਰਦਾ।
ਕਹਿੰਦਾ ਫੋਨ ਕਿਉਂ ਬੰਦ ਕਰ। ਰਿੱਕੀ ਲਾ ਦੋ, ਲਾ ਦੋ, ਰਿੱਕੀ ਲਾ ਦੋ, ਰਿੱਕੀ ਲਾ ਦੋ, ਲਾ ਦੋ, ਵਿਚਾਰਾ ਬਾਹਲਾ ਰੋਈ ਜਾਂਦਾ।
ਮੈਂ ਨਹੀਂ ਲਾਉਣਾ ਹੈਂ।
ਕਿਵੇਂ ਪੁੱਤ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਮੈਂ ਕਿਹਾ ਤੁਹਾਨੂੰ ਦੇਖ ਕੇ ਹੀ ਬਾਗੋ ਬਾਗ ਹੋ ਗਏ।
ਅੱਛਾ ਜੀ, ਬਾਗੋ ਬਾਗ ਹੋ ਗਏ ਜੀ।
ਹੋਰ ਹੋਰ
ਅੱਛਾ ਜੀ, ਅਸੀਂ ਜੀ ਬਾਗ- ਭਾਗੋ ਭਾਗ ਹੋ ਗਏ ਜੀ।
ਠੀਕ ਹੈ ਜੀ। ਕੀ ਹਾਲ? ਮੱਛੀ ਮੁੱਛੀ ਛਕਦਾ ਆ ਕੀ ਖਾਈ ਜਾਣਾ? ਸਤਿ ਸ਼੍ਰੀ ਅਕਾਲ।
ਇਹ ਜੀ ਉਹ ਜੀ ਸਾਲੀ ਦੇ ਹੱਥ 'ਚ ਪਲੇਟ ਸੀਗੀ।
ਹਾਂ,
ਹਾਂ, ਉਹਦੇ ਅੱਖੋਂ ਫਿਰ ਮੰਮੀ ਨੇ ਬੜਾ ਸੀ ਕਹਾ ਮਾਸੜ ਜੀ ਆ ਗਏ ਸੀ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਉਹ ਕਹਿੰਦੇ ਪਲੇਟਾਂ ਭਰ ਭਰ ਕੇ ਖਾਓ।
ਠੀਕ ਹੈ, ਠੀਕ ਹੈ, ਠੀਕ ਆ।
ਇਹ ਸਰ ਦੇਖੋ ਸਾਹਮਣੇ।
ਤੱਕ ਨਹੀਂ ਮੇਰੇ ਆ ਬੈਠ ਜਾਵੇ ਮੱਥੀ ਸਾਰੀ ਦੂਜੇ ਨੂੰ ਦੇਖ ਕੇ ਹੱਸੀ ਸਾਰੀ ਦੂਜੇ ਨੂੰ, ਦੇਖ ਕੇ ਹੱਸੀ ਸਾਰੀ ਦੂਜੇ ਨੂੰ, ਹੱਸੀ ਸਾਰੀ ਦੂਜੇ ਨੂੰ।
ਹਾਂਜੀ ਵੀਰੇ, ਪਾਈਏ ਹੋਰ।
ਭੈਣੇ ਦਿਓ, ਅੱਗੇ ਦਿਓ। ਹਾਂਜੀ ਹਾਂਜੀ, ਇੱਧਰ ਦੇਖੋ ਸਿਸਟਰ, ਨਾਲ ਹੋਇਓ ਪਲੀਜ਼। ਇੱਧਰ ਦੇਖਿਓ, ਇੱਧਰ ਦੇਖਿਓ ਵੀ ਅਮਰੀਕ ਵੀਰੇ।
ਵੀਰੇ, ਆਹ ਕਿਹੜਾ ਵਾ?
ਇਸ ਸਾਈਡ ਦੇਖਣਾ ਮੈंने, ਇਸ ਸਾਈਡ ਵੇਟ ਕਰਨਾ ਇੱਕ ਮਿੰਟ। ਵੇਟ ਕਰੀ ਜਾਂਦੀ ਸੇਮ, ਦੇਖੋ ਸਾਹਮਣੇ।
ਸਾਬੀ, ਹਾਂਜੀ, ਆ ਥੋੜੀ ਲਾਈਟ ਲਾ, ਅੰਗੇਸਟ ਆਉਂਦੀ।
ਠੀਕ ਹੈ ਜੀ।
ਛੱਡ ਮਾੜੀ, ਅੰਗੇਸਟ ਆਉਂਦੀ ਮਾੜੀ।
ਇਸ ਸਾਈਡ ਥਾਲੀ।
ਰਹਿਣ ਦੋ। ਰਹਿਣ ਦੇ, ਰਹਿਣ ਦੇ।
ਹਾਂ ਗੁਰਦੀਪ, ਵੇਟ ਕਰਨਾ ਗੁਰਦੀਪ, ਇੱਕ ਮਿੰਟ ਵੇਟ। ਸਵੀਟ ਖਿਲਾ ਦਿਓ ਮੈਡਮ। ਖਿਲਾਓ, ਖਿਲਾਓ ਜੀ।
ਅਮਰੀਕ, ਤੁਸੀਂ ਖਵਾ ਦਿਓ।
ਵੇਟ ਦੇਖੇ ਵੀਰੇ ਸਾਹਮਣੇ। ਓਕੇ ਜੀ।
ਸਾਹਮਣੇ ਉੱਚਾ ਕਰ ਲਾ ਮਾੜਾ ਜਿਹਾ ਬਾਈ।
ਅੱਛਾ, ਉੱਥੇ ਤਾਂ ਬਹੁਤ ਦੇ ਗਏ ਆ। ਚਲੋ ਇਕਵੰਜਾ ਹਜ਼ਾਰ ਚੋਂ ਕੱਟ ਲਓ ਪੈਂਤੀ।
ਡਿਸਕਾਊਂਟ ਤਾਂ ਅਸੀਂ ਕਿਹੜਾ ਸੇਲ ਲਾਈਏ, ਸਿੰਗਲ ਪੀਸ ਆ।
ਕੋਈ ਗੱਲ ਨਹੀਂ।
ਸਾਡਾ ਵੀ ਸਿੰਗਲ ਪੀਸ ਹੀ ਆ।
ਅਸੀਂ ਤਾਂ ਅਸੀਂ ਤਾਂ ਮਾੜਾ ਦਿਲ ਕੀਤਾ ਹੀ ਨਹੀਂ ਆ। ਅਸੀਂ ਤਾਂ ਨਾ ਨਾ ਨਾ।
ਹੱਥ ਕੈਮਰਾ ਹਿਲਦਾ।
ਅਸੀਂ ਕਦੇ ਡਾਲਰ ਵੇਖੇ ਆ? ਤੁਹਾਡੇ ਤੋਂ ਪਹਿਲਾਂ ਦੇ ਡਾਲਰ ਆ। ਅਸੀਂ ਤਾਂ ਪੁਰਾਣੇ ਕਰਦੇ ਆ। ਅਸੀਂ ਤਾਂ ਇੱਧਰ ਲਿਆਂਦੇ ਨਹੀਂ, ਅਸੀਂ ਇੱਧਰ ਲਿਆਂਦੇ ਸਾਨੂੰ
ਹਮ ਤਾਂ ਇੱਧਰਲਾ ਗਾਂਧੀ ਚਾਹੀਦਾ ਹੈ।
ਜਿੱਥੇ ਡਾਲਰ ਮੰਗੇ ਸੀ ਉੱਥੇ ਤੁਹਾਡੇ ਤੋਂ ਡਾਲਰ ਨਾ ਨਿਕਲੇ, ਉਹਦੇ ਖੜ ਗਏ ਡਾਲਰ। ਅੱਛਾ, ਡਾਲਰ ਮੰਗੇ ਉਹਨਾਂ ਨਾਲ ਤਾਂ ਗੱਲਬਾਤ ਹੁੰਦੀ ਨੂੰ ਜਿਹਨੇ ਕੁੜੀ ਲੈ ਕੇ ਜਿਹਨੇ ਕੁੜੀ ਲੈ ਕੇ ਜਾਣੀ ਆ। ਮੈਂ ਸਪੈਸ਼ਲੀ ਕਿਹਾ ਵੀ ਜਿਹਨੇ ਕੁੜੀ ਲੈ ਕੇ ਜਾਣੀ ਆ, ਹਿਸਾਬ ਕਿਤਾਬ ਉਹਦੇ ਨਾਲ ਹੀ ਆ।
ਕੋਈ ਨਾ, ਕੋਈ ਨਾ, ਕਰ ਲੈ ਵੀਰੇ। ਮਾੜਾ ਚੱਕੀ, ਹੱਥ ਚੱਕੀ ਵੀਰੇ।
ਬਾਈ ਜੀ, ਥੋੜਾ ਖੁੱਲੇ ਜਾਓ ਬਾਈ ਜੀ।
ਸਾਬੀ, ਆਰ ਜੀ ਵੀ ਛੱਡ ਪੁੱਤ,
ਸਾਈਡ ਲੈ ਲਓ।
ਆਰ ਜੀ ਵੀ ਲਾ।
ਬਾਈ ਜੀ, ਬਾਈ ਜੀ, ਖੁੱਲ ਜਾਓ ਮਾੜਾ ਜਿਹਾ।
ਇੱਧਰਲੀ ਸਾਈਡ, ਇੱਧਰਲੀ ਸਾਈਡ।
ਬਾਹਰ ਆ ਕਰਾ ਬਾਈ ਨੂੰ ਮਾੜਾ
ਬਾਈ ਜੀ ਥੋੜਾ
ਵੀਰੇ ਬੈਕ ਆ ਜਾਓ ਯਾਰ ਸਣੀ ਬਾਈ।
ਪਿੱਛੇ ਬਾਈ ਜੀ ਖੁੱਲ ਜਾਓ ਮਾੜਾ ਜਿਹਾ।
ਲਾ ਲਾਈਨ ਉਹੀ ਕਲਰ ਰਹਿਣ ਦੇ।
ਮੇਰੇ ਪਿੱਛੇ ਜੋ ਮਾੜਾ ਜਿਹਾ।
ਮੈਂ ਇਧਰੋਂ ਕਰ ਲੈਣਾ।
ਸਣੀ ਮਾੜਾ ਗੁਰਦੀਪ ਬਾਈ ਕਰ।
ਲਾ ਲਾ ਨਾ ਸਾਬੀ।
ਵੇਟ ਕਰੋ, ਵੇਟ ਕਰੋ, ਇੱਕ ਮਿੰਟ, ਇੱਕ ਮਿੰਟ, ਸੈਂਟਰ ਸਾਈਡ ਮੈਂ ਗੁਰਦੀਪ, ਗੁਰਦੀਪ ਫੋਟੋ ਕਰ ਜਸਨ, ਮਾੜਾ ਮਾੜਾ ਪਿੱਛੇ ਨੂੰ ਇੱਕ ਫੋਟੋ ਕਰ ਲੈ।
ਆ ਫੋਟੋ ਕਰ
ਇੱਧਰ ਦੇਖਿਓ ਭੈਣੇ, ਮਾੜਾ ਬਾਲ ਕਰੋ ਫੇਸ ਤੋਂ ਪਿੱਛੇ। ਇੱਥੇ ਦੇਖਿਓ ਜਸਨ, ਇਸ ਸਾਈਡ।
ਮੂਰੇ ਆਈ ਜਾਂਦਾ, ਲਾਈਟ ਤੇਰੀ ਕਵਰ ਹੋਈ ਜਾਂਦੀ।
ਅਮਰੀਕ ਵੀਰੇ ਦੇਖਿਓ ਇੱਧਰ, ਵੇਟ ਕਰਨਾ ਇੱਕ ਮਿੰਟ, ਇੱਧਰ ਦੇਖਿਓ।
ਇੱਥੇ ਰਹੋ ਵੀਰੇ, ਇੱਥੇ ਰਹੋ। ਹੈਗੀ ਬੈਠੇ
ਹੋ ਗਿਆ, ਇਹ ਕਰ ਲਾ।
ਇੱਕ ਮਿੰਟ ਵੀਰੇ। ਵੀਰੇ ਇੱਥੇ ਦੇਖ ਪਲੀਜ਼।
ਲਾਈਵ ਵਾਲੇ ਵੀਰੇ ਮਾੜਾ ਹੱਥ ਚੱਕੋ।
ਵੀਰੇ ਇੱਥੇ ਦੇਖੋ ਬਾਈ ਜੀ।
ਲਾਈਵ ਵਾਲੇ।
ਬਾਈ ਜੀ, ਵੀਰੇ ਪਲੀਜ਼। ਭੈਣੇ ਭੈਣੇ ਬਾਈ ਜੀ, ਇੱਕ ਫੋਟੋ, ਇੱਕ ਫੋਟੋ। ਆਹ ਦੇਖਿਓ ਵੀਰੇ ਇੱਥੇ। ਵੀਰੇ ਲਿਫਟ ਨੇ ਤਾਂ ਕਰੋ।
ਚਲੋ ਠੀਕ।
ਚਲੋ ਜੀ।
ਗਰਮੀ ਦਾ ਕੋਈ ਗੱਲ ਨਹੀਂ, ਆਪਾਂ ਵਿਆਹ ਤੇ ਆ ਕੇ ਵਿਆਹ ਪੈਸੇ ਫਿਰ ਕੀ ਕਰਵਾ ਕੇ ਲਿਆਉਣਾ ਸੀ? ਵਿਆਹ ਚੱਲਿਆ, ਵਿਆਹ ਕਰਾਉਣਾ ਆਇਆ, ਲੈ ਕੇ ਆਉਣਾ ਸੀ।
ਬਾਈ ਜੀ ਖੁੱਲ ਜਾਓ ਵੀਰੇ, ਖੁੱਲ ਜਾਓ ਮਾੜਾ ਜਿਹਾ।
ਤੇ ਹੈ ਮਨਪ੍ਰੀਤ, ਜੇ ਤੈਨੂੰ ਨਕਲ ਨਹੀਂ ਮਰਵਾਈ ਸੀ, ਕਿੰਨਾ ਟਾਈਮ ਨਹੀਂ ਬੋਲਿਆ ਸੀ ਤੇਰੇ ਨਾਲ? ਹੈ ਹੈਪੀ?
ਇੱਥੇ ਪੁੱਛ।
ਬਈ ਉਹ ਪੱਕੇ ਪੇਪਰਾਂ ਤੱਕ।
ਸਾਲ ਨਹੀਂ ਬੋਲਿਆ ਪੂਰਾ?
ਹਾਂ, ਪੱਕੇ ਪੇਪਰਾਂ ਤੱਕ।
ਬਈ ਪੱਕੇ ਪੇਪਰਾਂ 'ਚ ਦੋ ਦਿਨ ਤਾਂ ਮੇਰੇ ਵਾਲੇ ਕਮਰੇ 'ਚ ਇਹ ਆਇਆ ਨਹੀਂ।
ਹਾਂ।
ਦੋ ਦਿਨ ਬਾਅਦ ਇਹ ਮੇਰੇ ਵਾਲੇ ਕਮਰੇ 'ਚ ਆ ਗਿਆ।
ਹਾਂ।
ਬਸ਼ਰਮ ਜੇ ਹੁੰਦੇ ਨੇ ਫਿਰ ਬਣਾ ਲਿਆ।
ਮੈਂ ਕਿਹਾ ਵੀ ਮੈਂ ਪਾਸ ਹੋਣਾ ਚਾਹੀਦਾ, ਜੇ ਮੈਂ ਪਾਸ ਨਾ ਹੋਇਆ ਇਹਦੇ ਜ਼ਿੰਮੇਵਾਰ ਮੈਂ ਨਹੀਂ, ਤੂੰ ਐ।
ਹਾਂ। ਹਾਂ।
ਸਿੱਧਾ ਸਪਸ਼ਟ, ਆਪਾਂ ਸੌ ਹੱਥ ਰਸਾ ਸਿਰੇ ਤੇ ਗੰਢ।
ਹਾਂ। ਭੈਣ ਭਾਈਆਂ 'ਚ ਇਹ ਲੜਾਈਆਂ ਬਹੁਤ ਹੁੰਦੀਆਂ ਨਾ।
ਬਸ
ਹੈਂ?
ਬਾਲਾ।
ਆਪਾਂ ਸਿੱਧੀ ਕਹਦੇ ਵੀ ਇਹਦੇ ਜ਼ਿੰਮੇਵਾਰ ਮੈਂ ਨਹੀਂ, ਤੂੰ ਐ।
ਹਾਂ, ਠੀਕ ਆ।
ਐ।
ਤੇ ਮੇਰਾ ਪਿੰਡ ਹੋਇਆ।
ਉਹ ਮੇਰੀ ਸੁੱਖ ਸਾਂਦ ਦਾ ਤੇ ਪਤਾ ਲੈਣਾ,
ਇਹ ਫੜਾ ਦੇ ਅੰਕਲ ਲੜਕੇ ਨੂੰ ਫੜਾ ਦੇ।
ਉਹ ਮੇਰੀ ਸੁੱਖ ਸਾਂਦ ਦਾ ਤੇ ਪਤਾ ਲੈਣਾ, ਵੇ ਤੁਹਾਡਾ ਪੁੰਨ ਹੋਊਗਾ। ਉਹ ਇੱਕ ਪਲ ਨਾ ਅੱਖੀਆਂ ਦੂਰ ਕਰਦੀ, ਇੱਕ ਪਲ ਨਾ ਅੱਖੀਆਂ ਦੂਰ ਕਰਦੀ, ਅੱਜ ਤੇਰੇ ਨੀ ਮਾਏ।
ਹੋ ਵੱਜੀਆਂ ਸਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ।
ਕੀ ਕਰਦਾ, ਫੜ ਕੇ ਰੱਖਿਆ ਕਰ।
ਵੱਜੀਆਂ ਵੇੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ। ਵੇੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ। ਵੱਜੀਆਂ ਵੇੜੇ ਵਿੱਚ ਸ਼ਹਿਨਾਈਆਂ ਸਖੀਆਂ ਡੋਲੀ ਪਾਵਣ ਆਈਆਂ।
ਲੈ ਵਾਲੇ ਪਿੱਛੇ।
ਦੀਆਂ ਹੋਣ ਪਰਾਈਆਂ।